ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਕਨੀਕੀ ਤਰੀਕੇ ਨਾਲ ਬਣਾਇਆ ਗਿਆ ਹੈ, ਟਰੈਕਟਰ ਦਾ ਇੰਜਨ ਲਗਾਇਆ ਗਿਆ, ਟਰੈਕਟਰ ਦੀ ਮੋਟਰ ਲਗਾਈ ਗਈ ਹੈ ਔਰ ਵੱਡੀ ਸੇਵਾ ਚੱਲ ਰਹੀ ਹੈ ਲੋਕਾਂ ਨੂੰ ਪਾਰ ਦੇ ਪਿੰਡਾਂ 'ਚ ਲੋਕਾਂ ਨੂੰ ਪਹੁੰਚਾਉਣ ਲਈ ਔਰ ਬਹੁਤ ਘੱਟ ਸਮੇਂ ਵਿੱਚ ਪਾਰ ਲਗਾ ਦਿੰਦਾ ਕਾਰਜ ਕੀਤੇ ਜਾ ਰਿਹਾ ਹੈ, ਸਮਾਨ ਪਹੁੰਚਾਇਆ ਜਾ ਰਿਹਾ ਤੇ ਇਹ ਬੇੜਾ ਬਹੁਤ ਕੰਮ ਆ ਰਿਹਾ। ਔਰ ਇਹ ਤਸਵੀਰਾਂ ਦਿਖਾ ਰਹੇ ਹਾਂ, ਕੰਟੀਲੀ ਤਾਰ ਆਰਮੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਵੀ ਇਹ ਬੇੜਾ ਵੱਡੇ ਪੱਧਰ ਤੇ ਕੰਮ ਆ ਰਿਹਾ ਹੈ। ਆਰਮੀ ਦੇ ਲੋਕ, ਬੀਐਸਐਫ ਦੇ ਲੋਕ ਵੀ ਇਸ ਬੇੜੇ ਦੀ ਸਹਾਇਤਾ ਲੈ ਰਹੇ ਆ ਔਰ ਦੱਸਿਆ ਜਾ ਰਿਹਾ ਕਿ ਟਰੈਕਟਰ ਟਰਾਲੀ ਤੱਕ, ਗੱਡੀਆਂ ਤੱਕ ਇਸ ਬੇੜੇ ਵਿੱਚ ਪਹੁੰਚਾਈਆਂ ਜਾ ਸਕਦੀਆਂ ਪਾਰ। ਐਵਰੇਜ ਕਿੰਨੇ ਕੁ ਫੇਰੇ ਲਾ ਲੈਂਦੇ?
ਐਵਰੇਜ ਕੱਲ ਤੇ ਅਸੀਂ ਅਪ ਡਾਊਨ ਤੇਈ ਚੌਵੀ ਵਾਰੀ ਕਰ ਲਿਆ ਸੀਗਾ ਤੇ ਜਿੰਨੇ ਕੁ ਸੰਗਤ ਆ ਜਾਂਦੀ ਹੈ, ਜਦੋਂ ਬੇੜੇ ਜੋਗੀ ਹੋ ਜਾਂਦੀ ਸੀ ਤੋਰ ਦਿੰਦੇ ਹਾਂ। ਜੋ ਵੀ ਆ ਗਿਆ, ਚਾਹੇ ਉਹ ਮਨੁੱਖ ਆ ਗਿਆ, ਚਾਹੇ ਤੁਸੀਂ ਹੁਣ ਵੇਖਦੇ ਬੀਐਸਐਫ ਵਾਲਿਆਂ ਦਾ ਸਮਾਨ ਹੈ ਪਾ ਕੇ।
ਹਾਂ, ਬੀਐਸਐਫ ਦਾ ਸਮਾਨ, ਕੰਟੀਲੀ ਤਾਰ ਵਗੈਰਾ ਪਈ ਹੈ, ਇਹ ਵੀ ਸਾਰਾ ਤੁਸੀਂ ਪਹੁੰਚਾਉਂਦੇ ਹੋ?
ਹਾਂਜੀ ਹਾਂਜੀ ਇਹ ਤੇ ਟਰੈਕਟਰ ਟਰਾਲੀ, ਜੇਸੀਬੀ ਜੋ ਵੀ ਆਏਗਾ। ਹੁਣ ਜੇਸੀਬੀ ਲੰਘਾਉਣੀ ਹੈ ਇਹਨਾਂ ਦੀ ਬੀਐਸਐਫ ਵਾਲਿਆਂ ਦੀ ਪਾਰ ਉਹ ਤੇ ਜੇਸੀਬੀ ਲੰਘ ਜੂ, ਟਰੈਕਟਰ ਟਰਾਲੀ ਵੀ ਲੰਘ ਜੂਗਾ ਜੀ,
ਅੱਛਾ, ਜੇਸੀਬੀ ਵੀ ਇਹਦੇ ਤੇ ਲੱਦੋਗੇ? ਹਾਂ, ਗੱਡੀਆਂ ਗੁੱਡੀਆਂ ਵੀ ਲੈ ਜਾਂਦੇ ਆ ਸਾਰੀਆਂ।
ਜੋ ਮਰਜ਼ੀ ਲੰਘਾ ਦਿਓ, ਇੱਥੇ ਲੰਘ ਜਾਂਦਾ ਲੈ ਜਾਂਦਾ ਜੀ।
ਵੱਡਾ ਕਿੰਨਾ ਕੁ ਵਜਨ ਹੈ ਐਟ ਏ ਟਾਈਮ ਚੁੱਕ ਸਕਦੀ ਹੈ?
ਅੱਸੀ ਅਸੀਂ ਇੱਕ ਕੁਆਂਟਲ ਚਾਲੀ ਕੁ, ਇੱਕ ਸੌ ਚਾਲੀ ਕੁ ਕੁਆਂਟਲ ਪਾ ਕੇ ਵੇਖ ਲਿਆ ਇੱਥੇ।
ਰਾਵੀ ਦਰਿਆ ਦੇ ਮਕੋੜਾ ਪੱਤਨ ਤੇ ਖੜੇ ਹਾਂ ਅਸੀਂ। ਸਾਰਿਆਂ ਨੂੰ ਪਤਾ ਹੈ ਕਿ ਇੱਥੇ ਕਾਫੀ ਹੜ੍ਹਾਂ ਨੇ ਕਹਿਰ ਮਚਾਇਆ ਔਰ ਕਾਫੀ ਤਬਾਹੀ ਹੋਈ ਹੈ। ਦਰਿਆ ਦਾ ਪਾਣੀ, ਰਾਵੀ ਦਰਿਆ ਦਾ ਪਾਣੀ ਪਾਰ ਕਾਫੀ ਪਿੰਡਾਂ ਨੂੰ ਨੁਕਸਾਨ ਪਹੁੰਚਾਇਆ ਔਰ ਪਾਰ ਦੇ ਸਾਰੇ ਪਿੰਡ, ਸੱਤ ਦੇ ਸੱਤ ਪਿੰਡ ਟਾਪੂ ਜੇ ਬਣ ਕੇ ਰਹਿ ਗਏ ਸੀ, ਲੋਕ ਕੈਦ ਹੋ ਕੇ ਰਹਿ ਗਏ ਸੀ ਤੇ ਵੱਡੀ ਸੇਵਾ hajur sahib ਵਾਲਿਆਂ ਵੱਲੋਂ ਕੀਤੀ ਗਈ ਹੈ। ਇੱਕ ਬੇੜਾ ਜਿਹੜਾ ਇਲੈਕਟ੍ਰੋਨਿਕ ਹੈ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤਕਨੀਕੀ ਤਰੀਕੇ ਨਾਲ ਬਣਾਇਆ ਗਿਆ ਹੈ, ਟਰੈਕਟਰ ਦਾ ਇੰਜਨ ਲਗਾਇਆ ਗਿਆ, ਟਰੈਕਟਰ ਦੀ ਮੋਟਰ ਲਗਾਈ ਗਈ ਹੈ ਔਰ ਵੱਡੀ ਸੇਵਾ ਚੱਲ ਰਹੀ ਹੈ ਲੋਕਾਂ ਨੂੰ ਪਾਰ ਦੇ ਪਿੰਡਾਂ 'ਚ ਲੋਕਾਂ ਨੂੰ ਪਹੁੰਚਾਉਣ ਲਈ ਔਰ ਬਹੁਤ ਘੱਟ ਸਮੇਂ ਵਿੱਚ ਪਾਰ ਲਗਾ ਦਿੰਦਾ, ਪਾਰ ਦੇ ਸੱਤ ਪਿੰਡਾਂ ਵਿੱਚ ਪਹੁੰਚਾ ਦਿੰਦਾ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਜਦੋਂ ਪਾਣੀ ਉਤਰਿਆ ਤਾਂ ਰਾਹਤ ਕਾਰਜ ਲਗਾਤਾਰ ਚੱਲ ਰਹੇ ਆ ਉਹਨਾਂ ਪਿੰਡਾਂ ਵਿੱਚ ਜਿਨ੍ਹਾਂ ਦਾ ਸੰਪਰਕ ਟੁੱਟਿਆ ਸੀ। ਲਗਾਤਾਰ ਲੋਕਾਂ ਵੱਲੋਂ ਤੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰਾਹਤ ਕਾਰਜ ਕੀਤੇ ਜਾ ਰਹੇ ਆ, ਸਮਾਨ ਪਹੁੰਚਾਇਆ ਜਾ ਰਿਹਾ ਤੇ ਇਹ ਬੇੜਾ ਬਹੁਤ ਕੰਮ ਆ ਰਿਹਾ। ਔਰ ਇਹ ਤਸਵੀਰਾਂ ਦਿਖਾ ਰਹੇ ਹਾਂ, ਕੰਟੀਲੀ ਤਾਰ ਆਰਮੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਵੀ ਇਹ ਬੇੜਾ ਵੱਡੇ ਪੱਧਰ ਤੇ ਕੰਮ ਆ ਰਿਹਾ ਹੈ। ਆਰਮੀ ਦੇ ਲੋਕ, ਬੀਐਸਐਫ ਦੇ ਲੋਕ ਵੀ ਇਸ ਬੇੜੇ ਦੀ ਸਹਾਇਤਾ ਲੈ ਰਹੇ ਆ ਔਰ ਦੱਸਿਆ ਜਾ ਰਿਹਾ ਕਿ ਟਰੈਕਟਰ ਟਰਾਲੀ ਤੱਕ, ਗੱਡੀਆਂ ਤੱਕ ਇਸ ਬੇੜੇ ਵਿੱਚ ਪਹੁੰਚਾਈਆਂ ਜਾ ਸਕਦੀਆਂ ਪਾਰ। ਰਾਹਤ ਸਮੱਗਰੀ ਪਹੁੰਚਾਉਣ ਲਈ ਵੀ ਬੇੜੀ ਦੀ ਲੋੜ ਸੀ ਔਰ ਇੱਕ ਬੇੜੀ ਨਾਲ ਕੰਮ ਨਹੀਂ ਸੀ ਚੱਲਦਾ। hajur sahib ਵਾਲਿਆਂ ਵੱਲੋਂ ਵੱਡੀ ਸੇਵਾ ਲਾਈ ਗਈ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ, ਦੱਸ ਦਿਓ ਕਦੋਂ ਤੋਂ ਇਹ ਸੇਵਾ ਸ਼ੁਰੂ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੱਡਾ ਬੇੜਾ ਤੇ ਜਿਹੜਾ ਅਸੀਂ ਤਿੰਨ ਚਾਰ ਦਿਨ ਤੋਂ ਪਾਇਆ ਇੱਥੇ।
ਹਾਂ
ਪਹਿਲਾਂ ਛੋਟੀ ਬੇੜੀ ਆ, ਉਹ ਪਰਲੇ ਪਾਸੇ ਖੜੀ ਆ, ਉਹਨੂੰ ਵੀਹ ਪੱਚੀ ਦਿਨ ਹੋ ਗਏ ਅਸੀਂ ਅਹ ਬੇੜੀ ਪਾਈ ਨੂੰ।
ਹਾਂ
ਇਹ hajur sahib ਵਾਲੇ ਮਹਾਂਪੁਰਖ ਨੇ ਸ੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਕਾਰ ਸੇਵਾ ਵਾਲੇ, ਹਾਂਜੀ, ਗੁਰਦੁਆਰਾ ਲੰਗਰ ਸਾਹਿਬ, ਉਹਨਾਂ ਵੱਲੋਂ ਜਿਹੜੀ ਇਹ ਸੇਵਾ ਜਿਹੜੀ ਹੈ ਬੇੜੇ ਦੀ ਸੇਵਾ ਜਿਹੜੀ ਹੈ ਭੇਜੀ ਗਈ ਹੈ।
ਕਾਰ ਸੇਵਾ ਵਾਲੇ, ਹਾਂਜੀ। ਹੂੰ ਅਮੂਮਨ ਕਿੰਨੇ ਕੁ ਫੇਰੇ ਲੱਗ ਜਾਂਦੇ ਆ ਰੋਜ਼ ਦੇ? ਕਿਉਂਕਿ ਚਾਰ ਦਿਨ ਹੋ ਗਏ ਤੁਹਾਨੂੰ ਲੱਗੇ ਦੇ, ਐਵਰੇਜ ਕਿੰਨੇ ਕੁ ਫੇਰੇ ਲਾ ਲੈਂਦੇ ਹੋ?
ਐਵਰੇਜ ਕੱਲ੍ਹ ਤੇ ਅਸੀਂ ਅਪ ਡਾਊਨ ਤੇਈ ਚੌਵੀ ਵਾਰੀ ਕਰ ਲਿਆ ਸੀਗਾ ਤੇ ਜਿੰਨੇ ਕੁ ਸੰਗਤ ਆ ਜਾਂਦੀ ਹੈ, ਜਦੋਂ ਬੇੜੇ ਜੋਗੀ ਹੋ ਜਾਂਦੀ ਸੀ, ਤੋਰ ਦਿੰਦੇ ਹਾਂ ਉਸੇ ਵੇਲੇ ਤੋਰ।
ਹੂੰ ਹੁਣ ਤੇ ਰਾਹਤ ਵੀ ਪਾਰਲੇ ਪਿੰਡ ਕੱਟ ਗਏ ਸੀ ਪੂਰੇ ਦੇ ਪੂਰੇ ਦੁਨੀਆ ਨਾਲੋਂ, ਮਤਲਬ ਭਾਰਤ ਨਾਲੋਂ। ਰਾਹਤ ਕਾਰਜ ਵੀ ਕਾਫੀ ਚੱਲ ਰਹੀ ਹੈ, ਰਾਹਤ ਕਾਰਜ ਕਰਨ ਲੋਕ ਵੀ ਆ ਰਹੇ ਆ, ਉਹਨਾਂ ਦਾ ਵੀ ਫਿਰ ਸਮੱਗਰੀ ਲੈ ਕੇ ਜਾਂਦੇ ਹੋ?
ਜੋ ਵੀ ਆ ਗਿਆ, ਚਾਹੇ ਉਹ ਮਨੁੱਖ ਆ ਗਿਆ, ਚਾਹੇ ਤੁਸੀਂ ਹੁਣ ਵੇਖਦੇ ਬੀਐਸਐਫ ਵਾਲਿਆਂ ਦਾ ਸਮਾਨ ਹੈ ਪਾਰ ਜਾਣਾ।
ਹੂੰ ਹਾਂ, ਬੀਐਸਐਫ ਦਾ ਸਮਾਨ, ਕੰਟੀਲੀ ਤਾਰ ਵਗੈਰਾ ਪਈ ਹੈ, ਇਹ ਵੀ ਸਾਰਾ ਤੁਸੀਂ ਪਹੁੰਚਾਉਂਦੇ ਹੋ?
ਹਾਂਜੀ ਹਾਂਜੀ, ਇਹ ਤੇ ਟਰੈਕਟਰ ਟਰਾਲੀ, ਜੇਸੀਬੀ ਜੋ ਵੀ ਆਏਗਾ। ਹੁਣ ਜੇਸੀਬੀ ਲੰਘਾਉਣੀ ਹੈ ਇਹਨਾਂ ਦੀ ਬੀਐਸਐਫ ਵਾਲਿਆਂ ਦੀ ਪਾਰ ਉਹ ਜੇਸੀਬੀ ਲੰਘ ਜੂ, ਟਰੈਕਟਰ ਟਰਾਲੀ ਵੀ ਲੰਘ ਜੇਗਾ ਇਹਦੇ ਤੇ, ਜੋ ਮਰਜ਼ੀ ਲੰਘਾ ਦੇਵੇ ਇੱਥੇ ਲੰਘ ਜਾਂਦਾ, ਲੈ ਜਾਂਦਾ ਜੀ।
ਅੱਛਾ, ਜੇਸੀਬੀ ਵੀ ਇਹਦੇ ਤੇ ਲੱਦੋਗੇ? ਹਾਂ, ਗੱਡੀਆਂ ਗੁੱਡੀਆਂ ਵੀ ਲੈ ਜਾਂਦੇ ਹੋ ਸਾਰੀਆਂ। ਹਾਂ, ਵੱਡਾ ਕਿੰਨਾ ਕੁ ਵਜਨ ਹੈ ਐਟ ਏ ਟਾਈਮ ਚੁੱਕ ਸਕਦੀ ਹੈ?
ਅੱਸੀ ਅਸੀਂ ਇੱਕ ਕੁਆਂਟਲ ਚਾਲੀ ਕੁ, ਇੱਕ ਸੌ ਚਾਲੀ ਕੁ ਕੁਆਂਟਲ ਪਾ ਕੇ ਵੇਖ ਲਿਆ ਇੱਥੇ, ਆਰਾਮ ਨਾਲ ਚਲੇ ਜਾਂਦੇ, ਚਲੇ ਜਾਂਦੇ।
ਆਰਾਮ ਨਾਲ ਜਾ ਸਕਦਾ ਹੈ। ਹੂੰ ਤੇ ਜੇ ਲੋਕਾਂ ਦੀ ਗੱਲ ਕੀਤੀ ਜਾਏ ਤੇ ਇੱਕ ਫੇਰੇ 'ਚ ਕਿੰਨੇ ਕੁ ਲੋਕ ਇਹਦੇ ਵਿੱਚ ਬੈਠ ਸਕਦੇ ਆ?
ਇੱਕ ਸੌ ਦਸ ਤੱਕ ਲੈ ਗਏ ਅਸੀਂ।
ਇੱਕ ਸੌ ਦਸ।
ਹਾਂਜੀ, ਤੇ ਬਾਕੀ ਜੇ ਹੋਰ ਚੜ ਜੇ ਤੇ ਤਾਂ ਵੀ ਪਰਵਾਹ ਕੋਈ ਨਹੀਂ।
ਇਹ ਜ਼ਿਆਦਾਤਰ ਲੋਕਲ ਹੀ ਹੁੰਦੇ ਹੋਣਗੇ ਜਿਹੜੇ ਹੁਣ ਤੇ ਪਾਣੀ ਘਟਿਆ ਤੇ
ਲੋਕਲ ਨੇ ਜ਼ਿਆਦਾ ਜਾਂ ਜਿਹੜੀ ਸੰਗਤ ਸੇਵਾ ਕਰਨ ਆ ਰਹੀ ਹੈ, ਉਹ ਉਹ ਸੰਗਤ ਜ਼ਿਆਦਾ।
ਸੇਵਾ ਕਰਨ ਵਾਲੀ ਵੀ। ਤੇ ਛੋਟਾ ਬੇੜਾ ਵੀ ਪਾਇਆ ਗਿਆ, ਉਹ ਕਿਦੋਂ ਤੋਂ ਚੱਲ ਰਿਹਾ?
ਉਹ ਤਾਂ ਪਹਿਲਾਂ ਤੋਂ ਚੱਲਦਾ, ਪਹਿਲਾਂ ਪਿੱਛੇ ਚਲਾਇਆ ਸੀ, ਹੁਣ ਇੱਥੇ ਨਾਲ ਇਹਦੇ ਨਾਲ ਵੀ ਚੱਲਦਾ ਪਿਆ।
ਪਹਿਲੇ ਤੋਂ ਕਾਫੀ। ਹੂੰ
ਜੇ ਕੋਈ ਐਮਰਜੈਂਸੀ ਪੈ ਜਾਂਦੀ ਫਿਰ ਛੋਟਾ ਬੇੜਾ ਲੈ ਜਾਂਦੇ।
ਹੂੰ।
ਹਾਂਜੀ,
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਲਗਾਤਾਰ ਲੋਕ ਆ ਰਹੇ ਆ ਇੱਧਰ ਔਰ ਪਾਰਲੇ ਪਿੰਡ ਜਿਹੜੇ ਬਹੁਤ ਔਖੀ ਜ਼ਿੰਦਗੀ ਹੋ ਗਈ ਸੀ ਉਹ ਦਿਨਾਂ ਵਿੱਚ ਇਹਨਾਂ ਦੀ?
ਮੈਸੇਜ ਤੇ ਇਹੋ ਵੀ ਪਹਿਲੀ ਗੱਲ ਤੇ ਸਰਕਾਰ ਨੂੰ ਇੱਥੇ ਪੁਲ ਬਣਾਉਣਾ ਚਾਹੀਦਾ।
ਹੂੰ
ਜੇ ਉਹਨਾਂ ਨੂੰ ਆਪਾਂ ਕੁਝ ਦੇਣਾ ਚਾਹੁੰਦੇ ਤਾਂ ਪੁਲ ਬਣਨਾ ਚਾਹੀਦਾ।
ਹੂੰ
ਪੱਕਾ ਪੁਲ ਬਣਨ 'ਚ ਸਮਾਂ ਲੱਗੇਗਾ, ਲੇਕਿਨ ਪਲਟੂਨ ਪੁਲ ਵਾਸਤੇ ਜਿਹੜੀ ਕਾਰਵਾਈ ਆ ਹੁਣ ਤੋਂ ਕਰਨੀ ਚਾਹੀਦੀ।
ਹੁਣੇ ਤੋਂ ਸ਼ੁਰੂ ਕਰ ਦੇਣਾ ਚਾਹੀਦਾ।
ਹਾਂ, ਤੇ ਦੂਜੀ ਹੈ ਸਾਨੂੰ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਇਹੋ ਬੇਨਤੀ ਕਰ ਰਹੇ ਹਾਂ ਵੀ ਖਾਦ ਬੀਜ ਤੇ ਤੇਲ ਦੀ ਸੇਵਾ ਜਿਹੜੀ ਹੈ ਲੋਕਾਂ ਨੂੰ ਚਾਹੀਦੀ। ਹੁਣ ਜਿੰਨਾ ਫਸਲਾਂ ਬੀਜਣੀਆਂ, ਪੈਲੀ ਪੱਧਰੀ ਕਰਨੀ, ਉਹਨਾਂ ਬੀਜ ਚਾਹੀਦਾ, ਖਾਦ ਚਾਹੀਦੀ। ਬਾਕੀ ਬੜਾ ਕੁਝ ਹੋ ਗਿਆ, ਹੁਣ ਖਾਦ ਬੀਜ ਵੱਲ।
ਮਤਲਬ ਇਸ ਵੇਲੇ ਦਾਣਾ ਬਿਲਕੁਲ ਮੁੱਕ ਚੁੱਕਿਆ, ਅਗਲੀ ਫਸਲ ਦੀ ਫਿਕਰ ਪਈ ਦੀ ਹੈ ਕਿਉਂਕਿ ਪਿਛਲੀ ਤੇ ਖਰਾਬ ਹੋ ਗਈ।
ਹਾਂ, ਫਸਲ ਕਿਵੇਂ ਬੀਜਣੀ ਹੈ, ਫਸਲ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਬਿਜਾਈ ਜਾਵੇ। ਅਸੀਂ ਸੱਤ ਸੌ ਕਿੱਲੇ ਦਾ ਬੰਦੋਬਸਤ ਅਸੀਂ ਕਰ ਲਿਆ ਤੇ ਅਸੀਂ ਲੱਗੇ ਹੋਏ ਹੌਲੀ ਹੌਲੀ ਜਿੰਨਾ ਵੀ ਹੋਵੇਗਾ ਕਰਾਂਗੇ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਸੇਵਾ ਵੀ ਇਹ ਬੇੜੇ ਤੋਂ ਇਲਾਵਾ ਵੀ ਕੋਈ ਭੇਜੀ ਗਈ ਹੈ?
ਉਹਨਾਂ ਵੱਲੋਂ ਪਸ਼ੂਆਂ ਦਾ ਚਾਰਾ ਭੇਜਿਆ ਗਿਆ, ਫੀਡ ਭੇਜੀ ਗਈ ਆ, ਅਚਾਰ ਭੇਜਿਆ ਗਿਆ, ਚੋਖਰ ਫੀਡ, ਬੜਾ ਕੁਝ ਭੇਜਿਆ ਗਿਆ, ਰਾਸ਼ਨ ਵੀ ਭੇਜਿਆ ਗਿਆ ਬਹੁਤ ਜ਼ਿਆਦਾ।
ਲਗਾਤਾਰ ਭੇਜਿਆ ਜਾ ਰਿਹਾ ਹੈ।
ਉਹ ਤਾਂ ਅਸੀਂ ਹੁਣ ਹੱਥ ਜੋੜ ਕੇ ਕਿਹਾ ਬਾਬਾ ਜੀ ਹੁਣ ਨਾ ਭੇਜੋ, ਹੁਣ ਸਰ ਗਿਆ ਲੋਕਾਂ ਦਾ, ਹੁਣ ਖਾਦ ਬੀਜ ਦਾ ਬੰਦੋਬਸਤ ਜਿਹੜਾ ਅੱਗੇ ਉਹ ਕਰ ਰਹੇ ਹਾਂ।
ਤੇ ਬਿਲਕੁਲ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਧਰਤੀ ਰਹੀ ਹੈ, ਚਰਨ ਛੋਹ ਪ੍ਰਾਪਤ ਰਹੀ ਹੈ hajur sahib, ਉੱਥੋਂ ਦੇ ਕਾਰ ਸੇਵਾ ਵਾਲਿਆਂ ਵੱਲੋਂ ਸੇਵਾ ਲਾਈ ਗਈ ਹੈ, ਵੱਡੀ ਸੇਵਾ ਔਰ ਲਗਾਤਾਰ ਸੇਵਾ ਜਾਰੀ ਹੈ। ਚਾਰੇ ਦੀ ਸੇਵਾ, ਅਚਾਰ ਦੀ ਸੇਵਾ, ਡੰਗਰਾਂ ਲਈ ਖਾਣ ਪੀਣ ਦੀ ਸੇਵਾ ਤੇ ਹੋਰ। ਹੁਣ ਬਾਬਾ ਜੀ ਰਿਕੁਐਸਟ ਕਰ ਰਹੇ ਆ ਕਿ ਇਸ ਵੇਲੇ ਦਾਣੇ ਦੀ ਲੋੜ ਹੈ, ਕਿਉਂਕਿ ਕਿਸਾਨਾਂ ਦੀ ਪਿਛਲੀ ਫਸਲ ਤਾਂ ਮਰ ਗਈ ਹੈ, ਲੇਕਿਨ ਅਗਲੀ ਫਸਲ ਬੀਜਣ ਲਈ ਇਹ ਬੀਜ ਦੀ ਲੋੜ ਹੈ, ਬੀਜ ਦੀ ਸੇਵਾ ਕੀਤੀ ਜਾਏ ਤੇ ਹੋਰ ਜਿਹੜੀਆਂ ਜ਼ਰੂਰੀ ਸੇਵਾ ਉਹੀ ਕੀਤੀਆਂ ਜਾਣ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ Rohit Gupta, living India news.